ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਜਲੰਧਰ ਦੇ ਵਿੱਚ ਜੋ ਬਾਈ ਇਲੈਕਸ਼ਨ ਹੋਣੇ ਨੇ, ਹੁਣ ਆਪ ਦੇ ਵੱਲੋਂ ਵੱਡਾ ਕਾਰਡ ਖੇਡਿਆ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਦੇ ਵਿੱਚ ਹੋਣ ਵਾਲੀਆਂ ਉਪ ਚੋਣਾਂ ਨੂੰ ਲੈ ਕੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ। ਉਮੀਦਵਾਰ ਦਾ ਐਲਾਨ ਜੋ ਹੋਇਆ, ਉਸ ਤੋਂ ਬਾਅਦ ਤਾਂ ਕਿਹਾ ਜਾ ਰਿਹਾ ਹੈ ਕਿ ਵੱਡਾ ਕਾਰਡ ਆਪ ਦੇ ਵੱਲੋਂ ਖੇਡਿਆ ਗਿਆ, ਕਿਉਂਕਿ ਭਾਜਪਾ ਦਾ ਭੇਤੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਭਾਜਪਾ ਦੇ ਵਿੱਚ ਲੰਮੇ ਸਮੇਂ ਤੱਕ ਰਹਿਣ ਵਾਲੇ ਬੰਦੇ ਨੂੰ ਹੁਣ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਤਾਰ ਦਿੱਤਾ। ਤਾਂ ਜਿਸ ਸ਼ਖਸ ਨੂੰ ਟਿਕਟ ਦਿੱਤੀ ਗਈ ਹੈ, ਜਿਸ ਦੇ ਨਾਮ ਦਾ ਐਲਾਨ ਕੀਤਾ ਗਿਆ, ਉਸ ਦੇ ਪਿਤਾ ਭਾਜਪਾ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਸਾਬਕਾ BJP ਮੰਤਰੀ ਰਹਿ ਚੁੱਕੇ ਨੇ, ਜਿਨ੍ਹਾਂ ਦੇ ਪੁੱਤਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਹੋਣ ਵਾਲੀਆਂ ਉਪ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਆਪ ਨੇ ਇਸ ਵਾਰ ਭਾਜਪਾ ਨੂੰ ਛੱਡ ਕੇ ਆਏ ਨੇ ਆਪ ਦੇ ਵਿੱਚ ਮੋਹਿੰਦਰ ਭਗਤ। ਮੋਹਿੰਦਰ ਭਗਤ ਨੂੰ ਟਿਕਟ ਦਿੱਤੀ ਗਈ ਹੈ ਆਪ ਦੇ ਵਿੱਚ। ਇਸ ਵਾਰ ਜੋ ਹੈ ਭਾਜਪਾ ਛੱਡਣ ਵਾਲੇ ਮੋਹਿੰਦਰ ਭਗਤ ਨੂੰ ਟਿਕਟ ਦਿੱਤੀ ਗਈ ਹੈ। ਮੋਹਿੰਦਰ ਭਗਤ BJP ਦੇ ਸਾਬਕਾ ਮੰਤਰੀ ਭਗਤ ਚੂਨੀ ਲਾਲ ਦੇ ਪੁੱਤਰ ਨੇ। ਉਹਨਾਂ ਦੀ ਜਲੰਧਰ ਵੈਸਟ ਹਲਕੇ ਦੇ ਵਿੱਚ ਚੰਗੀ ਪਕੜ ਹੈ, ਚੰਗੀ ਹੋਂਦ ਹੈ ਉੱਥੇ ਜਲੰਧਰ ਵੈਸਟ ਇਲਾਕੇ ਦੇ ਵਿੱਚ। ਤਾਂ ਭਾਜਪਾ ਦੇ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਨਾਰਾਜ਼ਗੀ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਭਾਜਪਾ ਨੂੰ ਛੱਡ ਦਿੱਤਾ ਜਾਂਦਾ ਤੇ ਆਪ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। 2023 ਦੇ ਵਿੱਚ ਜੋ ਲੋਕ ਸਭਾ ਉਪ ਚੋਣਾਂ ਹੋਈਆਂ ਨੇ, ਉਸ ਦੌਰਾਨ ਮੋਹਿੰਦਰ ਭਗਤ BJP ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਗਏ ਸੀ। ਤਾਂ ਮੋਹਿੰਦਰ ਭਗਤ ਨੇ ਚੰਡੀਗੜ੍ਹ ਦੇ ਵਿੱਚ ਆਪ ਦਾ ਝਾੜੂ ਥਾਮ ਲਿਆ। ਤਾਂ ਮੋਹਿੰਦਰ ਦੇ ਪਿਤਾ ਚੂਨੀ ਲਾਲ ਭਗਤ ਪੰਜਾਬ ਭਾਜਪਾ ਦਾ ਵੱਡਾ ਚਿਹਰਾ ਸੀਗੇ। ਉਹ ਜੋ ਨੇ ਰਾਜ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। ਫਰਵਰੀ 2022 ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ BJP ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਪਰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਮਹਿੰਦਰ ਭਗਤ ਨੇ ਜੋ ਬਾਈ ਇਲੈਕਸ਼ਨ ਹੋਣੇ ਨੇ, ਉਸ ਦੌਰਾਨ ਅਚਾਨਕ BJP ਛੱਡ ਦਿੱਤੀ ਤਾਂ ਆਪ ਜੁਆਇਨ ਕਰ ਲਈ। ਯਾਨੀ ਕਿ ਜਦੋਂ ਬਾਈ ਇਲੈਕਸ਼ਨ ਪਹਿਲਾਂ ਹੋਏ ਸੀਗੇ ਤਾਂ ਉਸ ਵੇਲੇ ਜਦੋਂ ਸੰਤੋਖ ਚੌਧਰੀ ਜੋ ਨੇ ਅਕਾਲ ਚਲਾਣਾ ਕਰ ਜਾਂਦੇ ਨੇ, ਤਾਂ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੇ ਨੇ, ਮਹਿੰਦਰ ਭਗਤ ਨੂੰ ਟਿਕਟ ਨਹੀਂ ਦਿੱਤੀ ਜਾਂਦੀ ਭਾਜਪਾ ਦੇ ਵੱਲੋਂ, ਜਿਸ ਤੋਂ ਬਾਅਦ ਅਚਾਨਕ ਉਹਨਾਂ ਦੇ ਵੱਲੋਂ ਭਾਜਪਾ ਛੱਡੀ ਜਾਂਦੀ ਹੈ, ਆਪ ਨੂੰ ਜੁਆਇਨ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ sheetal angural ਜੋ ਸਾਬਕਾ ਵਿਧਾਇਕ ਨੇ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਭਾਜਪਾ ਜੁਆਇਨ ਕੀਤੀ ਗਈ ਸੀ। ਇਹ ਜੋ ਹੁਣ ਲੋਕ ਸਭਾ ਚੋਣਾਂ ਹੋਈਆਂ ਨੇ 2024 ਦੀਆਂ, ਤਾਂ ਉਸ ਤੋਂ ਬਾਅਦ ਅਸਤੀਫਾ ਨਤੀਜਿਆਂ ਤੋਂ ਬਾਅਦ ਮਨਜ਼ੂਰ ਹੋਇਆ। ਤਾਂ ਜਲੰਧਰ ਪੱਛਮੀ ਵਿਧਾਨ ਸਭਾ ਖੇਤਰ ਦੇ ਵਿੱਚ ਹੋਣ ਵਾਲੀਆਂ ਜੋ ਉਪ ਚੋਣਾਂ ਨੇ, ਉਹਨਾਂ ਨੂੰ ਲੈ ਕੇ ਆਪ ਨੇ ਹੀ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦਾ ਐਲਾਨ ਕੀਤਾ। ਹੋਰ ਕਿਸੇ ਪਾਰਟੀ ਨੇ ਹਲੇ ਤੱਕ ਕੋਈ ਵੀ ਉਮੀਦਵਾਰ ਚੋਣ ਮੈਦਾਨ 'ਚ ਨਹੀਂ ਉਤਾਰਿਆ। ਸੂਬੇ ਦੇ ਵਿੱਚ ਆਪ ਦੀ ਸਰਕਾਰ ਤੇ ਅਸਤੀਫਾ ਦੇਣ ਵਾਲੇ ਵਿਧਾਇਕ sheetal angural, ਜੋ ਇਸ ਵੇਲੇ ਭਾਜਪਾ ਦੇ ਵਿੱਚ ਨੇ, ਉਹਨਾਂ ਨੇ ਆਪ ਤੋਂ ਜੋ ਅਸਤੀਫਾ ਦੇ ਦਿੱਤਾ, ਉਹਨਾਂ ਨੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਆਪ ਨੂੰ ਛੱਡ ਦਿੱਤਾ ਤੇ ਭਾਜਪਾ 'ਚ ਸ਼ਾਮਲ ਹੋ ਗਏ। ਤਾਂ ਹੁਣ ਉਸੇ ਸੀਟ ਤੇ ਚੋਣ ਹੋਣ ਵਾਲੀ ਹੈ। ਦੱਸ ਦਈਏ ਕਿ 14 ਜੂਨ ਤੋਂ ਉਪ ਚੋਣਾਂ ਦੇ ਲਈ ਨਾਮਜ਼ਦਗੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ ਦੀ ਜੋ ਤਰੀਕ ਹੈ 21 ਜੂਨ ਤੱਕ ਦੀ ਤਰੀਕ ਹੈ, ਜਦੋਂ ਤੱਕ ਨਾਮਜ਼ਦਗੀ ਦਾਖਲ ਕੀਤੀ ਜਾ ਸਕਦੀ ਹੈ। ਇਸ ਦੇ ਲਈ ਆਪ ਨੇ ਸਭ ਤੋਂ ਪਹਿਲਾਂ ਦਾਅਵੇਦਾਰ ਵਿਧਾਨ ਸਭਾ ਖੇਤਰ ਪ੍ਰਭਾਰੀ ਅਤੇ ਭਾਜਪਾ ਦੇ ਸਾਬਕਾ ਮੰਤਰੀ ਭਗਤ ਚੁੰਨੀ ਲਾਲ ਦੇ ਪੁੱਤ ਮਹਿੰਦਰ ਭਗਤ ਨੂੰ ਦਿੱਤੀ ਹੈ। ਤਾਂ ਆਪ ਵੱਲੋਂ ਐਕਸ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਗਤ ਹੀ ਉਮੀਦਵਾਰ ਹੋਣਗੇ। ਵੈਸਟ ਇਲਾਕੇ ਦੀ ਸੀਟ ਦੇ ਲਈ ਭਾਜਪਾ ਛੱਡ ਆਪ ਦੇ ਵਿੱਚ ਸ਼ਾਮਲ ਹੋਏ ਰੋਬਿਨ ਸਾਂਪਲਾ ਤੇ ਕੋਆਰਡੀਨੇਟਰ ਸਟੀਵਨ ਕਲੇਅਰ ਅਤੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਅੰਮ੍ਰਿਤਪਾਲ ਸਿੰਘ ਦੇ ਨਾਮ ਦੀ ਵੀ ਚਰਚਾ ਸੀ, ਪਰ ਆਪ ਨੇ ਭਗਤ ਤੇ ਯਾਨੀ ਮੋਹਿੰਦਰ ਭਗਤ ਤੇ ਯਕੀਨ ਜਤਾਇਆ। ਜਲੰਧਰ ਪੱਛਮ ਵਿਧਾਨ ਸਭਾ ਖੇਤਰ ਦੇ ਵਿੱਚ ਹੋਣ ਵਾਲੀਆਂ ਉਪਚੋਣਾਂ ਦੇ ਲਈ ਸੀਐਮ ਭਗਵੰਤ ਮਾਨ ਨੇ ਜਲੰਧਰ ਕੈਂਟ ਇਲਾਕੇ ਦੇ ਵਿੱਚ ਇੱਕ ਮਕਾਨ ਵੀ ਕਿਰਾਏ ਤੇ ਲੈ ਲਿਆ। ਇਸ ਦੇ ਵਿੱਚ ਸੀਐਮ ਮਾਨ ਆਪਣੇ ਪਰਿਵਾਰ ਦੇ ਨਾਲ ਜਲਦੀ ਸ਼ਿਫਟ ਹੋਣਗੇ। ਤਾਂ ਅੱਜ ਉਹਨਾਂ ਨੇ ਪਾਰਟੀ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ, ਤਾਂ ਜਲਦ ਹੀ ਮਾਨ ਉਸ ਘਰ ਦੇ ਵਿੱਚ ਰਹਿਣ ਵੀ ਜਾ ਸਕਦੇ ਨੇ। ਇਹ ਸੀਟ ਪਹਿਲਾਂ ਆਪ ਦੀ ਝੋਲੀ ਦੇ ਵਿੱਚ ਹੀ ਸੀ। ਇਸ ਦੇ ਲਈ ਹੁਣ ਪਾਰਟੀ ਕਿਸੇ ਵੀ ਸੂਰਤ ਦੇ ਵਿੱਚ ਇਸ ਸੀਟ ਤੇ ਹਾਰਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਸੀਐਮ ਮਾਨ ਨੇ ਜਲੰਧਰ ਦੇ ਵਿੱਚ ਹੀ ਰਹਿਣ ਦਾ ਐਲਾਨ ਕੀਤਾ, ਕਿਉਂਕਿ ਉਸ ਸੀਟ ਤੇ ਹੁਣ ਆਪ ਦੀ ਸਾਖ ਟਿਕੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਸੀਐਮ ਮਾਨ ਹਫ਼ਤੇ ਦੇ ਵਿੱਚ 3 ਦਿਨ ਇਸੇ ਘਰ 'ਚ ਰਹਿਣਗੇ ਜੋ ਜਲੰਧਰ 'ਚ ਕਿਰਾਏ ਤੇ ਲਿਆ ਗਿਆ। ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਤੋਂ ਪਹਿਲਾਂ ਉਹ ਦੁਆਬਾ ਤੇ ਮਾਝਾ ਖੇਤਰ ਦੇ ਨੇਤਾਵਾਂ ਤੇ ਲੋਕਾਂ ਦੇ ਨਾਲ ਨਜ਼ਦੀਕੀ ਸੰਪਰਕ ਦੇ ਵਿੱਚ ਰਹਿਣਗੇ। ਤਾਂ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਕੁੱਲ 117 ਵਿਧਾਨ ਸਭਾ ਖੇਤਰ ਨੇ, ਜਿਸ ਦਾ ਪਿਛਲੀ ਚੋਣ ਦੇ ਵਿੱਚ ਆਪ ਦਾ ਕਾਫੀ ਜ਼ਿਆਦਾ ਚੰਗਾ ਨਤੀਜਾ ਆਇਆ ਸੀ। 2022 ਦੀਆਂ ਜੋ ਚੋਣਾਂ ਹੋਈਆਂ ਨੇ ਤਾਂ ਪਾਰਟੀ ਨੇ 92 ਸੀਟਾਂ ਜਿੱਤੀਆਂ ਸੀ, 18 ਸੀਟਾਂ ਕਾਂਗਰਸ ਨੂੰ ਮਿਲੀਆਂ ਸੀ, ਜਦਕਿ 7 ਸੀਟਾਂ ਹੋਰ ਪਾਰਟੀਆਂ ਦੇ ਖਾਤੇ ਦੇ ਵਿੱਚ ਆਈਆਂ ਸੀ। ਤਾਂ ਹੁਣ ਜੋ ਹੈ ਐਲਾਨ ਕਰ ਦਿੱਤਾ, ਹਾਲੇ ਤੱਕ ਕਿਸੇ ਹੋਰ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਪਰ ਸਭ ਤੋਂ ਪਹਿਲਾਂ ਜੋ ਜਲੰਧਰ ਦੀ ਬਾਈ ਇਲੈਕਸ਼ਨ ਹੋਣੀ ਹੈ, ਉਸ ਦੇ ਲਈ ਸਭ ਤੋਂ ਪਹਿਲਾਂ ਉਮੀਦਵਾਰ ਦਾ ਐਲਾਨ ਆਮ ਆਦਮੀ ਪਾਰਟੀ ਨੇ ਕੀਤਾ ਤੇ ਭਾਜਪਾ ਦੇ ਭੇਤੀ ਨੇ ਇਹ, ਕਿਉਂਕਿ ਲੰਮੇ ਸਮੇਂ ਤੱਕ ਪਰਿਵਾਰ ਵੀ ਜੋ ਹੈ ਭਾਜਪਾ ਦੇ ਨਾਲ ਜੁੜਿਆ ਰਿਹਾ, ਬੀਜੇਪੀ ਦੇ ਨਾਲ ਜੁੜਿਆ ਰਿਹਾ। ਤਾਂ ਮੋਹਿੰਦਰ ਭਗਤ ਪਰਿਵਾਰ ਵੀ ਭਾਜਪਾ ਦੇ ਵਿੱਚ ਹੋਣ ਕਰਕੇ ਬੀਜੇਪੀ ਦੇ ਚੰਗੀ ਤਰ੍ਹਾਂ ਦੇ ਨਾਲ ਭੇਤੀ ਨੇ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਜੋ ਐਲਾਨ ਕੀਤਾ ਗਿਆ, ਤਾਂ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਾਖ ਜੋ ਹੈ ਇਸੇ ਸੀਟ ਤੇ ਟਿਕੀ ਹੋਈ ਹੈ, ਕਿਉਂਕਿ ਇਹ ਸੀਟ ਆਮ ਆਦਮੀ ਪਾਰਟੀ ਦੀ ਹੀ ਝੋਲੀ ਦੇ ਵਿੱਚ ਸੀ। ਤਾਂ ਅਚਾਨਕ ਤੋਂ ਹੁਣ ਜੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ 2024 ਦੀਆਂ, ਇੱਥੇ ਦੇ ਜੋ ਵਿਧਾਇਕ ਸੀ ਆਮ ਆਦਮੀ ਪਾਰਟੀ ਤੋਂ ਸੀ ਐਮਐਲਏ sheetal angural, ਤਾਂ ਖੈਰ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਵਿਧਾਇਕ ਦੇ ਅਹੁਦੇ ਤੋਂ ਤੇ ਭਾਜਪਾ ਜੁਆਇਨ ਕੀਤੀ ਜਾਂਦੀ ਹੈ, ਜਿਸ ਨੂੰ ਜੋ ਨਤੀਜੇ ਆਉਂਦੇ ਨੇ ਇਹਨਾਂ ਚੋਣਾਂ ਦੇ, 2024 ਦੀਆਂ ਲੋਕ ਸਭਾ ਚੋਣਾਂ ਦੇ, ਉਸ ਤੋਂ ਬਾਅਦ ਜੋ ਅਸਤੀਫਾ ਹੈ ਉਸ ਨੂੰ ਐਕਸੈਪਟ ਕਰ ਲਿਆ ਜਾਂਦਾ ਹੈ, ਤਾਂ ਹੁਣ ਇਹ ਸੀਟ ਖਾਲੀ ਹੋ ਗਈ ਹੈ ਜਿਸ ਤੇ ਹੁਣ ਚੋਣ ਹੋਣੀ ਹੈ। ਹਾਲਾਂਕਿ ਦੱਸ ਦਈਏ ਕਿ 5 ਸੀਟਾਂ ਖਾਲੀ ਹੋਈਆਂ ਨੇ, ਪਰ ਜਲੰਧਰ ਦੀ ਸੀਟ ਤੇ ਵਿਧਾਇਕ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਚੋਣ ਹੋਣੀ ਹੈ ਤੇ ਕਿਸੇ ਵੀ ਸੂਰਤ ਦੇ ਵਿੱਚ ਆਮ ਆਦਮੀ ਪਾਰਟੀ ਹਾਰਨ ਨੂੰ ਤਿਆਰ ਨਹੀਂ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਚੋਣ ਹੋਣ ਵਾਲੀ ਹੈ, ਕਾਫੀ ਜ਼ਿਆਦਾ ਇੰਟਰਸਟਿੰਗ ਤੇ ਫਸਵਾਂ ਮੁਕਾਬਲਾ ਇਸ ਸੀਟ ਤੇ ਦੇਖਣ ਨੂੰ ਮਿਲੇਗਾ। ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਦੇ ਅੰਦਰ ਲੰਮੇ ਸਮੇਂ ਤੱਕ ਰਹਿਣ ਵਾਲੇ ਬੰਦੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਜੇਕਰ ਮਹਿੰਦਰ ਭਗਤ ਦੇ ਪਿਤਾ ਦੀ ਗੱਲ ਕੀਤੀ ਜਾਏ, ਭਗਤ ਚੁੰਨੀ ਲਾਲ, ਤਾਂ ਭਾਜਪਾ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ। ਫਿਲਹਾਲ ਜੋ ਸਭ ਤੋਂ ਪਹਿਲਾਂ ਉਮੀਦਵਾਰ ਦਾ ਐਲਾਨ ਆਪ ਨੇ ਕੀਤਾ, ਹਾਲੇ ਤੱਕ ਹੋਰ ਪਾਰਟੀਆਂ ਨੇ ਆਪਣੇ ਉਮੀਦਵਾਰ ਨਹੀਂ ਐਲਾਨੇ, ਪਰ ਹੁਣ ਦੇਖਣਾ ਹੋਏਗਾ ਕਿ ਜੋ ਬਾਈ ਇਲੈਕਸ਼ਨ ਹੋਣ ਵਾਲੇ ਨੇ ਉਹਨਾਂ ਦੇ ਵਿੱਚ ਆਪ ਆਪਣੀ ਸਾਖ ਬਚਾ ਪਾਉਂਦੀ ਹੈ ਜਾਂ ਨਹੀਂ। ਇਹ ਜੋ ਸੀਟ ਹੈ।